ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਨਵੀਂ ਰੈਸਪੀ। ਕਣਕ ਨੂੰ ਅਸੀਂ ਸਾਰੇ ਜਾਣਦੇ ਹਾਂ, ਕਣਕ ਤੋਂ ਦਲੀਆ ਕਿਵੇਂ ਬਣਾਈਏ ਘਰ ਦੇ ਵਿੱਚ ਬਜਾ- ਬਾਜ਼ਾਰ ਵਰਗਾ ਦਲੀਆ ਘਰ ਵਿੱਚ ਬਣਾਉਣਾ ਬੜਾ ਹੀ ਆਸਾਨ ਤਰੀਕਾ ਹੈ। ਕਣਕ ਤੋਂ ਕੋਈ ਦਲੀਆ ਸਾਡੇ ਸਰੀਰ ਵਾਸਤੇ ਕਾਫੀ ਲਾਭਦਾਇਕ ਹੈ। ਰੋਜ਼ਾਨਾ ਦਲੀਆ ਖਾਣ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਪੌਸ਼ਟਿਕ ਭੋਜਨ ਹੁੰਦਾ ਦਲੀਆ, ਇਹਦੇ ਨਾਲ ਸਾਡੇ ਸਰੀਰ ਦੀ ਸਿਹਤ ਵੀ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਗੈਸ ਕੀਤੀ ਔਨ ਅਤੇ ਕੜਾਹੀ ਧਰਤੀ ਆਪਾਂ ਤੇ ਗਰਮ ਹੋਣ ਵਾਸਤੇ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ ਜਾਂ ਪਹਿਲੀ ਵਾਰ ਮੇਰੇ ਚੈਨਲ ਤੇ ਆਇਆ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਕੜਾਹੀ ਸਾਡੀ ਹੁਣ ਗਰਮ ਹੋ ਗਈ ਹੈ। ਆਪਾਂ ਕਣਕ ਦੇ ਦਾਣੇ ਪਾਤੇ ਕੜਾਹੀ 'ਚ ਗਰਮ ਹੋਣ ਵਾਸਤੇ। ਜਿੰਨਾ ਕੁ ਆਪਾਂ ਦਲੀਆ ਬਣਾਉਣਾ ਹੈ, ਕੌਲੀ, ਦੋ ਕੌਲੀਆਂ, ਜਿੰਨਾ ਵੀ ਤੁਸੀਂ ਬਣਾ ਸਕਦੇ ਹੋ, ਥੋੜ੍ਹਾ ਮੋਟਾ ਰੋਜ਼ ਬਣਾਓ ਬੇਸ਼ੱਕ। ਆਪਾਂ ਨੇ ਅੱਧਾ ਕਿਲੋ ਕਣਕ ਲਈ ਸੀ ਦਲੀਆ ਬਣਾਉਣ ਵਾਸਤੇ। ਅੱਧਾ ਕਿਲੋ ਦਲੀਆ ਆਪਾਂ ਘਰ ਬਣਾਇਆ। ਹੌਲੀ ਆਪਾਂ ਇਹਨੂੰ ਗਰਮ ਕਰਾਂਗੇ। ਜਿਵੇਂ ਹੀ ਕਣਕ ਹਲਕੀ ਜਿਹੀ ਬਰਾਊਨ ਹੋ ਜਾਏਗੀ ਤਾਂ ਆਪਾਂ ਇਹਨੂੰ ਕੜਾਹੀ 'ਚੋਂ ਕੱਢ ਲਵਾਂਗੇ। ਜਿੱਦਾਂ ਦੇਖ ਸਕਦੇ ਆਪਾਂ, ਹੁਣ ਸਾਡੀ ਕਣਕ ਹਲਕੀ ਜਿਹੀ ਬਰਾਊਨ ਹੋ ਚੁੱਕੀ ਹੈ। ਜਿਵੇਂ ਦਾਣੇ ਭੁੱਜਦੇ, ਉਸ ਤਰ੍ਹਾਂ ਦੇ ਪਟਾਕੇ ਵੱਜਦੇ ਹਨ ਕਣਕ ਦੇ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਕੱਢ ਕੇ ਕਣਕ ਨੂੰ ਅਲੱਗ ਬਰਤਨ 'ਚ ਪਾ ਲੈਣਾ ਆਪਾਂ ਨੇ। ਸਾਡੀ ਕਣਕ ਭੁ ਹਲਕੀ ਜਿਹੀ ਬਰਾਊਨ ਹੋ ਗਈ ਹੈ ਅਤੇ ਆਪਾਂ ਨੇ ਇਸ ਨੂੰ ਕਣਕ ਨੂੰ ਬਾਹਰ ਕੱਢ ਲੈਣਾ। ਦਾਣੇ ਹਲਕੇ ਬਰਾਊਨ ਹੋ ਗਏ, ਆਪਾਂ ਨੇ ਹੁਣ ਇਹਨੂੰ ਕੱਢ ਕੇ ਅਲੱਗ ਬਰਤਨ 'ਚ ਪਾ ਲਿਆ। ਜਿੰਨੀ ਵੀ ਆਪਾਂ ਨੇ ਦਲੀਆ ਬਣਾਉਣਾ ਹੈ, ਬਣਾ ਸਕਦੇ ਹਾਂ। ਕਈ ਵਾਰੀ ਅਰਜੈਂਟ ਹੁੰਦਾ ਦਲੀਆ ਘਰ 'ਚ ਬਣਾਉਣਾ, ਦਲੀਆ ਘਰ 'ਚ ਹੈ ਨਹੀਂ, ਬਾਜ਼ਾਰ ਦੂਰ ਹੈ, ਆਪਾਂ ਆਪਣੇ ਘਰ ਵਿੱਚ ਕਣਕ ਤੋਂ ਦਲੀਆ ਆਰਾਮ ਨਾਲ ਬਣਾ ਸਕਦੇ ਹਾਂ। ਜਿਵੇਂ ਥੋੜ੍ਹਾ ਠੰਡਾ ਹੋਊਗਾ ਦਾਣੇ ਕਣਕ ਦੇ। ਹੁਣ ਅਗਲਾ ਪ੍ਰੋਸੈਸ ਕੀ ਹੈ, ਆਪਾਂ ਨੂੰ ਕੀ ਸਮਾਨ ਚਾਹੀਦਾ ਇਹਦੇ ਵਾਸਤੇ, ਕਿਵੇਂ ਬਣਾਈਏ ਦਲੀਆ? ਇਹ ਮੇਰੇ ਕੋਲ ਛਾਨਣਾ ਹੈਗਾ ਛਾਣਨ ਵਾਸਤੇ। ਜੇ ਛਾਨਣਾ ਨਹੀਂ ਆਪਣੇ ਕੋਲ, ਕੋਈ ਗੱਲ ਨਹੀਂ, ਬਿਨਾਂ ਛਾਨਣੇ ਵੀ ਦਲੀਆ ਬਣ ਜਾਂਦਾ ਹੈ। ਮਿਕਸੀ ਵਿੱਚ ਗ੍ਰੈਂਡਰ ਗ੍ਰੈਂਡ ਕਰ ਸਕਦੇ ਆਪਾਂ ਦਾਣਿਆਂ ਨੂੰ, ਜਾਂ ਕੁੰਡੇ ਵਿੱਚ ਆਪਾਂ ਨੂੰ ਕੁੱਟ ਕੇ ਵੀ ਦਲੀਆ ਬਣਾ ਸਕਦੇ ਹਾਂ। ਦੋਨਾਂ ਵਿੱਚ ਜੋ ਵੀ ਆਪਾਂ ਮਨ ਚੰਗਾ ਲੱਗੇ, ਪਸੰਦ, ਉਹ 'ਚ ਆਪਾਂ ਕਰ ਲੈ ਆਪਾਂ ਦਲੀਆ ਬਣਾ ਸਕਦੇ ਹਾਂ। ਮੇਰੇ ਕੋਲ ਗ੍ਰੈਂਡਰ ਸੀਗਾ, ਆਪਾਂ ਨੇ ਇੱਦਾਂ ਦਾਣੇ ਪਾ ਤੇ ਹੁਣ ਗ੍ਰੈਂਡ ਕਰਨ ਵਾਸਤੇ। ਜਿਵੇਂ ਹੀ ਦਾਣੇ ਗ੍ਰੈਂਡ ਹੋਣਗੇ, ਆਪਾਂ ਇਹਨੂੰ ਮਿਕਸੀ ਕੱਢ ਲਵਾਂਗੇ।
ਤੇ ਸਾਡੇ ਦਾਣੇ ਗ੍ਰਾਈਂਡ ਹੋ ਗਏ ਹਨ। ਅਸੀਂ ਹੁਣ ਕੱਢ ਕੇ ਛਾਣਨੀ ਵਿੱਚ ਪਾ ਕੇ ਛਾਣ ਛਾਣ ਲਵਾਂਗੇ। ਇਸ ਤਰੀਕੇ ਨਾਲ ਛਾਣ ਲਓ, ਜਾਂ ਆਪਾਂ ਇਹਨੂੰ ਕੁੰਡੇ ਵਿੱਚ ਕੁੱਟ ਕੇ ਦਲੀਆ ਬਣਾ ਸਕਦੇ ਹਾਂ। ਦਲੀਆ ਬਿਲਕੁਲ ਬਾਜ਼ਾਰ ਬਾਜ਼ਾਰ ਵਰਗਾ ਬਣੂਗਾ, ਜਿੱਦਾਂ ਬਾਜ਼ਾਰ 'ਚ ਦਲੀਆ ਮਿਲਦਾ ਹੈ। ਬਾਜ਼ਾਰ ਵਰਗਾ ਦਲੀਆ ਸੇਮ ਟੂ ਸੇਮ ਉਸ ਤਰ੍ਹਾਂ ਦਾ ਬਣਦਾ ਘਰ ਦੇ ਵਿੱਚ ਵੀ, ਔਰ ਸਸਤਾ ਪੈਂਦਾ, ਸ਼ੁੱਧ ਬਣਦਾ ਹੈ ਜੇ। ਇਸ ਤਰੀਕੇ ਨਾਲ ਆਪਾਂ ਨੇ ਸਾਰੇ ਦਾਣੇ ਗ੍ਰਾਈਂਡ ਕਰਕੇ ਛਾਣ ਲਏ ਹਨ, ਯਾਨੀ ਕਿ ਸਾਡਾ ਦਲੀਆ ਬਣ ਕੇ ਤਿਆਰ ਹੋ ਗਿਆ ਹੈ ਖਾਣ ਲਾਇਕ। ਦਲੀਆ ਕਣਕ ਦਾ ਸ਼ੁੱਧ ਦਲੀਆ ਘਰ ਦੇ ਵਿੱਚ ਅਸੀਂ ਬਣਾ ਸਕਦੇ ਆਪਣੇ ਆਪ ਜ਼ਰੂਰਤ ਪੈਣ 'ਤੇ। ਇਹਨੂੰ ਅਲੱਗ ਬਰਤਨ ਵਿੱਚ ਪਾ ਕੇ ਰੱਖ ਲਓ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।